ਹੁਣ ਹੁਣ
ਹਾਂ, ਮੋਨਕੀ ਉਹ ਦੂਜੇ ਉਤਾੜ ਡਿੱਗਿਆ ਸੀ, ਉਤਾੜ ਅਠਾ ਕਿਹੜਾ ਹੋਰ ਹੈਗਾ।
ਹੂੰ ਹਾਂ, ਉਹ ਤਾਂ ਮੇਰੇ ਗੁਰੂ ਸਾਹਿਬ ਦੇ ਨਾਲ ਹੈ।
ਹਾਂ, ਉਸ ਤੇ ਡਿੱਗਿਆ ਸੀ ਤੇ ਉਹਨੇ ਸਾਨੂੰ ਫੋਨ ਆਈ ਗਏ ਫਰੀਦਕੋਟ।
ਆ ਰੇਲਵੇ ਸਟੇਸ਼ਨ।
ਆ ਇੱਧਰ ਰੇਲਵੇ ਸਟੇਸ਼ਨ।
ਆ ਰੇਲਵੇ ਸਟੇਸ਼ਨ ਦਾ ਗੇਟ।
ਅੱਛਾ, ਰੇਲਵੇ ਸਟੇਸ਼ਨ, ਫਰੀਦਕੋਟ ਦਾ ਰੇਲਵੇ ਸਟੇਸ਼ਨ। ਉਹ ਕਹਿੰਦੇ ਨੇ ਉੱਥੇ ਬ- ਡਿੱਗਿਆ ਸੀ ਡਰੋਨ ਤੇ ਉਹ ਨਾਂ ਸਾਡੇ ਪਿੰਡ ਦਾ ਲੈਂਦੇ ਸੀ। ਹਾਂ।
ਆ ਮੋੜ ਕੇ ਨਾ ਮੋੜ ਕੇ ਹੀ ਆ ਜਾਂਦਾ।
ਆਹੋ, ਮੋਹਨ ਕੇ, ਉਹ ਵੀ ਮੋਹਨ ਕੇ ਹੈ ਨਾ।
ਕਿਉਂਕਿ ਇਹ ਉਹ ਮੋੜ ਕੇ ਇਹ ਇੰਨਾ ਸੜਕ ਦੇ ਉੱਤੇ ਆ।
ਉਹ ਉਤਾੜ ਹੈ।
ਉਹ ਥੱਲੇ ਉਹਦਾ ਪਤਾ ਘੱਟ ਕਿਸੇ।
ਹਾਂ, ਉਹ ਉਤਾੜ ਹੈ। ਹਮ, ਡਿੱਗਿਆ ਉੱਥੇ ਸੀ।
ਉਹ ਜਿੱਥੇ ਰਾਣੇ ਦੀ ਕੋਠੀ ਨਹੀਂ, ਰਾਣੇ ਦੀ
ਹਾਂ, ਉਹ ਹੀ ਪਿੰਡ ਸੋਹਣੇ ਬਣੇ ਹੋਏ ਨੇ ਹਨਾ।
ਡਾਕ।
ਫਰੀਦਕੋਟ ਆ ਡਾਕ।
ਮੇਨ ਡਾਕ ਵੱਡਾ।
ਹਾਂ, ਕਿੰਨਾ ਸੋਹਣਾ ਬਣਿਆ ਹੈ। ਬਹੁਤ ਸੋਹਣਾ ਬਣਿਆ। ਆਪਾਂ ਬਾਹਰ ਬਾਹਰ ਆ ਗਏ ਹਨਾ।
ਹੂੰ
ਫਰੀਦਕੋਟ ਇੱਥੇ ਆ ਵੀ ਆ ਦੂਜਾ ਦਰਖਤ ਬਹੁਤ ਜਾ ਆ ਡਾਕਟਰ ਅੰਬੇਦਕਰ ਭਵਨ।
ਆ ਡਾਕਟਰ ਅੰਬੇਦਕਰ ਭਵਨ। ਹੂੰ ਐਸਸੀ ਕੋਟੇ ਦਾ।
ਅੱਛਾ, ਇੱਥੇ ਆ ਦਰਖਤ ਬੜੇ ਨੇ ਹਨਾ।
ਹੂੰ
ਹੋਰ ਓਨੇ ਕਿਸੇ ਸ਼ਹਿਰ 'ਚ ਨਹੀਂ ਜਿੰਨੇ ਇੱਥੇ ਨੇ। ਆ ਡਾਕਟਰ ਅੰਬੇਦਕਰ, ਹਾਂ।
ਇਹ ਸਾਰਾ ਰਾਜੇ ਦਾ ਨਾ।
ਨਾਲੇ ਇੱਥੇ ਹਰੇਕ ਚੀਜ਼ ਬਣੀ ਹੋਈ ਹੈ।
ਹੈਲੋ, ਮੈਂ ਕਿਹਾ ਸੀ ਬਾਈ ਨਾਲ ਬਾ ਆ ਗਿਆ ਸੀ ਕੋਈ ਤੂੰ ਘਰੇ ਹੀ ਬਾਈ ਵੀ। ਹਾਂ, ਆ ਜਾਂਦੇ।
ਆ ਸਾਦਕ ਵਾਲਾ ਚੌਂਕ ਫਰੀਦਕੋਟ, ਫੌਜੀ ਕਿੰਨੇ ਫੌਜੀਆਂ ਦਾ ਚੌਂਕ।
ਹੂੰ।
Guru Gobind Singh medical college. ਵੀਹ ਪੱਚੀ ਕਿੱਲਿਆਂ ਚ ਤਾਂ ਹੋਏਗਾ, ਹਨਾ?
ਜ਼ਿਆਦਾ ਹੀ।
ਜ਼ਿਆਦਾ ਹੋਵੇਗਾ।
ਆਪਾਂ ਕਿੰਨੇ ਕੋਲ ਹੁਣ ਕੀ ਕਰਾਉਣਾ?
ਹੂੰ।
ਕਿੰਨੇ ਕੋਲ ਜਾਣਾ?
ਕੋਈ ਕਿ ਪਹਿਲਾਂ ਕਿਸੇ।